ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਹਿਗੁਰੂ ਜੀ ਨੇ ਆਪਣੇ ਤੋਂ ਸੇਵਾ ਲਈ ਪਿੰਡ ਰਵਾਸ ਤੇ ਡਕਾਲਾ ਰੋਡ ਨਾਲ ਲੱਗਦੇ ਬੀੜ ਚ ਗਾਵਾਂ ਲਈ ਹਰਾ ਚਾਰਾ ਲੈ ਕੇ ਪਹੁੰਚੇ ਸੀਗੇ। ਪਟਿਆਲੇ ਏਰੀਏ ਦੇ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਇੱਥੇ ਹਰੇ ਚਾਰੇ ਦੀ ਸੇਵਾ ਜ਼ਰੂਰ ਕਰਨ ਤਾਂ ਜੋ ਕਿ ਇਹ ਭੁੱਖਮਰੀ ਤੋਂ ਬਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕਾ ਸੱਚ ਹੈ। ਜਹਾਂ ਦਾਣੇ ਤਹਾਂ ਖਾਣੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ, ਨਾਨਕਾ ਸੱਚ ਹੈ।
ਤੇ ਦੋ ਗਾਵਾਂ ਇੱਥੇ ਰੈੱਡ ਕਲਿਫ ਸਕੂਲ ਦੇ ਨਾਲ ਲੱਗਦੇ ਇੱਥੇ ਬੀੜ ਕੋਲ ਅੰਦਰ ਨੇ। ਇੱਥੇ ਵੀ ਹਰਾ ਚਾਰਾ ਥੋੜ੍ਹਾ ਜਿਹਾ ਪਾ ਕੇ ਜਾਓ, ਕਿਉਂ ਇਹ ਦੋ ਗਾਵਾਂ ਆਪਣਾ ਅਲੱਗ ਨੇ ਉਹਨਾਂ ਤੋਂ। ਧੰਨਵਾਦ ਜੀ।
ਸੱਚ ਹੈ, ਨਾਨਕਾ ਸੱਚ ਹੈ। ਜਹਾਂ ਦਾਣੇ।